congress ਵਾਲੇ ਦਾਰੂ ਦਾ ਪਿਆਉਂਦੇ ਨੇ, ਦੂਜੀਆਂ ਪਾਰਟੀਆਂ ਪਿਆਉਂਦੀਆਂ ਯਾਰ, ਇਹਨੂੰ ਮੈਂ ਤਾਂ ਪੁੱਛੋ ਯਾਰ।
ਨਹੀਂ, ਮੁਸ਼ਕ ਤਾਂ ਆਉਣ ਡਿਆ ਸਾਰਾ ਤੋਂ।
ਅੱਛਾ, ਇਹ ਆਪਦੀ ਆਪ ਹੀ ਪੀਂਦੇ ਆ ਜੀ, ਫਿਰ ਸਾਨੂੰ ਨੀ ਨਾ ਪਿਆਉਂਦੇ।
ਮੈਂ ਕਾਂਗਰਸੀ ਬੰਦਾ ਦਾ ਮੈਥੋਂ ਪੀ ਲੈ, ਤੈਨੂੰ ਆਖੀ ਨਾ ਪੀ ਲੈ ਜਿੰਨੀ ਮਰਜ਼ੀ।
ਪਿਆਉਂਦੇ ਨਹੀਂ, ਕਰਦੇ ਨਹੀਂ ਯਾਰ।
ਤੇ ਲਾ ਪਿਆਵਾਂ ਤੈਨੂੰ ਜਿੰਨੀ ਮਰਜ਼ੀ।
ਤੁਸੀਂ ਵੜਿੰਗ ਦੇ ਸਮਰਥਕ ਹੋ, ਤੁਸੀਂ ਕਹਿੰਦੇ ਹੋ ਦਾਰੂ ਮੈਂ ਪਿਆਉਣਾ।
ਉਹ ਹਾਂ ਹਾਂ, ਬਹੁਤ ਪੱਕਾ ਬੰਦਾ ਮੈਂ।
ਵੋਟ ਖਰੀਦਣੀ ਪਾਪ ਹੈ।
ਹਾਂ, ਇਹਨੂੰ ਆਖਿਆ, ਪੁੱਛ ਇਹਨੂੰ, ਇਹਨੂੰ ਆਖਿਆ।
ਤੁਸੀਂ ਕਹਿੰਦੇ ਹੋ ਵੀ ਦਾਰੂ ਪਿਆਉਣਾ ਤੁਹਾਨੂੰ, ਵੋਟ ਵੜਿੰਗ ਨੂੰ ਪਾ ਦਈਏ, ਗਲਤ ਕੰਮ ਨਹੀਂ?
ਹਾਂ, ਇਹਨੂੰ ਪਾਉਣ ਦਾ ਹੱਕ
ਹੈ। ਮੰਗ ਤਾਂ ਤੁਸੀਂ ਕੀਤੀ ਹੈ।
ਹਾਂ, ਪਿਆਰ ਨਾਲ ਪਿਆਰ।
ਜੇ ਗਲਤ ਹੈ ਗੱਲ ਤਾਂ ਤੁਸੀਂ ਕਹੀ ਵੀ ਪਹਿਲਾਂ ਦਾਰੂ ਪਿਆਉਂਦਾ ਨਹੀਂ ਰਾਜਾ।
ਪਿਆਉਂਦੇ ਹੀ ਨਹੀਂ ਕਿਸੇ ਨੂੰ ਜੀ, ਇਹ ਪਿਆਉਂਦੇ ਨਹੀਂ ਕਿਸੇ ਨੂੰ।
ਵੀ ਦਾਰੂ ਨਾਲ ਥੋੜੀ ਆ ਵੀ ਕੰਮ ਚੱਲੂਗਾ ਬਈ, ਆਪਣਾ ਕੋਈ ਕੰਮ ਧੰਦਾ ਜਿਹੜਾ ਕੋਈ ਹੋਰ ਆ, ਕੋਈ ਉਹਦੇ ਨਾਲ।
ਰੁਜ਼ਗਾਰ ਦੀ ਗੱਲ ਹੈ ਨਾ, ਰੁਜ਼ਗਾਰ, ਨੌਕਰੀਆਂ ਹੋਣੇ, ਰੁਜ਼ਗਾਰ ਮਿਲਿਆ ਉਰੇ?
ਵਾਧੂ ਮਜ਼ਾ।
ਸਾਡੇ ਪਿੰਡ ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲੀ।
ਕੋਈ ਨੌਕਰੀ ਨਹੀਂ। ਲੈ ਵੀ ਮੁੰਡਿਆਂ ਨੇ ਸਿਆਣੀ ਗੱਲ ਕੀਤੀ, ਉਧਰ ਤਾਂ ਦਾਰੂ 'ਚ ਹੀ ਉਲਝੇ ਹੋਏ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ ਤੇ ਮੈਂ ਹਾਂ ਕਰਨ। ਜ਼ਿਮਨੀ ਚੋਣਾਂ ਨੇ ਪੂਰੇ ਪੰਜਾਬ ਦਾ ਧਿਆਨ ਖਿੱਚਿਆ ਹੋਇਆ ਤੇ ਅਸੀਂ ਸਭ ਤੋਂ ਹੌਟ ਸੀਟ giddarbaha, ਬੇਸ਼ੱਕ ਹਲਕੇ ਦਾ ਨਾਮ giddarbaha ਹੈ ਪਰ ਲੋਕ ਇੱਥੇ ਸ਼ੇਰਾਂ ਵਰਗੇ ਨੇ, ਗੱਲ ਖੋਲ੍ਹ ਕੇ ਰੱਖਦੇ ਆਪਦੇ ਵਿਚਾਰ। ਤੇ ਕੀ ਮਾਹੌਲ ਹੈ, ਕਿਉਂਕਿ ਵੱਡੇ ਉਮੀਦਵਾਰ ਨੇ, ਵੱਡੇ ਚਿਹਰੇ ਤੇ ਬਾਬੇ ਸਾਡੇ ਜਿਹੜੇ ਸਿਆਸਤ ਨੂੰ ਪਿਛਲੇ ਲੰਮੇ ਸਮੇਂ ਤੋਂ ਸਮਝ ਰਹੇ ਆ, ਇੱਥੋਂ ਦੇ ਲੀਡਰਾਂ ਨੂੰ ਜਾਣਦੇ ਆ। ਤੇ ਸਾਡੇ ਨਾਲ ਸਾਡੀ ਧੀ ਸਾਡਾ ਮਾਣ, ਇਹ ਤਾਂ ਵੜਿੰਗਾਂ ਵਾਲੇ ਲੱਗਦੇ ਮੈਨੂੰ।
ਹਾਂ ਜੀ, ਮੈਂ ਤਾਂ ਰਾਜੇ ਵੜਿੰਗ ਨੂੰ ਪਾਉਣੀਆਂ ਜੀ ਵੋਟਾਂ।
ਰਾਜੇ ਵੜਿੰਗ ਤੋਂ ਤੁਸੀਂ ਖੁਸ਼ ਹੋ ਗਏ?
ਹਾਂ, ਜਮਾਂ ਖੁਸ਼।
ਤੇ ਬਾਈ ਤੁਸੀਂ?
ਰਾਜੇ ਵੜਿੰਗ ਨੂੰ ਹੀ।
ਰਾਜੇ ਵੜਿੰਗ ਨੂੰ।
ਹਾਂਜੀ, 45 ਸਾਲ ਹੋ ਗਏ congress ਨੂੰ ਹੀ ਪਾਉਣੇ ਆ।
ਪੱਕੇ ਕਾਂਗਰਸੀ ਹੈ?
ਹਾਂਜੀ।
ਮਤਲਬ congress ਵੱਲੋਂ ਕੋਈ ਖੜ ਜੇ ਜਿਤਾਉਂਗੇ?
ਹਾਂਜੀ ਹਾਂਜੀ, ਉਸੇ ਨੂੰ ਪਾਉਣੇ, congress ਦਾ ਉਮੀਦਵਾਰ ਕੋਈ ਆ ਜੀ।
ਬਾਈ ਤੁਹਾਨੂੰ ਕੀ ਲੱਗਦਾ ਹੈਗਾ?
ਬਾਈ ਜੀ, ਰਾਜੇ ਵੜਿੰਗ ਦੇ ਬੰਦਿਆਂ ਖਾਸ ਕੱਟੜ ਕਾਂਗਰਸੀਆਂ, ਰਾਜੇ ਵੜਿੰਗ ਨੂੰ ਹੀ ਵੋਟਾਂ ਪਾਉਣੀਆਂ।
ਰਾਜੇ ਵੜਿੰਗ ਨੂੰ ਪਾਉਣੀਆਂ।
ਐ ਮੂੰਹ ਲੈ ਜਾਣ ਨਹੀਂ ਕਹਿ ਰਹੇ ਕਿਤੇ ਵੀ ਇੱਕ ਲੀਡਰ ਬੈਠਾ ਹੈ।
ਨਹੀਂ ਨਹੀਂ ਜੀ, ਪੱਕੇ ਰਾਜੇ ਵੜਿੰਗ ਦੇ ਬੰਦਿਆਂ ਜੀ, ਇੰਦਰਜੀਤ ਵਿੱਕੀ ਦੇ ਬੰਦੇ।
ਰਾਜੇ ਵੜਿੰਗ ਨੂੰ ਜੀ।
ਸਾਰੇ ਵੜਿੰਗ ਵਾਲੇ ਆ, ਫਿਰ ਤਾਂ ਇਹ ਇੱਕ ਪਾਸਾ ਹੋ ਗਿਆ ਕੰਮ ਹੈ। ਹਾਂ, ਤੁਸੀਂ ਕਹਿੰਦੇ ਹੋ?
ਅਸੀਂ ਤਾਂ ਜੀ ਉਹ dimpy dhillon ਨਾਲ ਆ, ਸਾਡਾ ਟਰਾਂਸਪੋਰਟ ਦਾ ਕੰਮ ਆ ਜੀ।
ਆ ਬੱਸ ਆਪਣੀ?
ਨਹੀਂ ਜੀ, ਆਪਣੀ ਹਰਗੋਬਿੰਦ ਬੱਸ ਆ ਜੀ।
ਅੱਛਾ, ਮਤਲਬ ਤੁਹਾਡਾ ਟਰਾਂਸਪੋਰਟ ਜਾਂ ਭਾਈਚਾਰਾ ਜਿਹੜਾ ਤੁਸੀਂ।
ਹਾਂ, ਉਹਦਾ ਕਰਕੇ ਆ ਜੀ, ਇਹਨੂੰ ਤਾਂ ਉਹਨੂੰ ਹੀ ਪਾਉਣੀ ਬਣੀ।
ਤੁਸੀਂ ਕਿਹਨੂੰ ਸੋਚ ਰਹੇ ਹੋ?
congress, congress.
congress.
ਹਾਂਜੀ, congress ਵਾਲੇ ਜੀ।
ਤੇ ਮਨਪ੍ਰੀਤ ਬਾਦਲ ਦਾ ਜ਼ਿਕਰ ਹੀ ਨਹੀਂ ਹੋਇਆ।
ਯਾਰ, ਹਾਂ, congress ਨੂੰ ਪਾਉਣੇ ਆ।
ਸਾਰੇ congress ਵਾਲੇ ਇੱਕ ਪਾਸੇ ਤੇ ਇੱਧਰ ਬਾਈ ਕੱਲਾ ਹੀ ਕੱਲਾ ਹੀ dimpy dhillon ਵਾਲਾ, ਵੋਟਾਂ ਤੇ congress ਵੱਲ ਵੱਧ ਹੋ ਗਈਆਂ।
ਉਹ ਜੀ ਕੁਛ ਹੋ ਜੇ, ਹੁਣ ਅਸੀਂ ਤਾਂ ਪਾਉਣੀ ਆ ਉਹਨੂੰ ਜੀ। ਮੇਰਾ ਪਿੰਡ ਦਾ ਮਣੀਆਂ ਵਾਲਾ ਵੈਸੇ।
ਪਿੰਡ ਤੁਹਾਡਾ ਗਿੱਦੜਬਾਹਾ ਚ ਪੈਂਦਾ ਉਹਦਾ ਕਿ ਨਹੀਂ?
ਹਾਂ ਹਾਂ, ਪੈਂਦਾ ਪੈਂਦਾ।
ਹੋਰ ਸੀਪ ਲਾ ਦੋ।
ਅਸੀਂ ਤਾਂ ਫਿਰ ਉਹਨੂੰ ਨਾਲ।
ਕਿਹੜੀ ਗੱਲ ਪਸੰਦ ਆ ਡਿੰਪੀ ਦੀ?
ਸਾਨੂੰ ਤਾਂ ਟਰਾਂਸਪੋਰਟ ਆ, ਦਿਹਾੜੀ ਮਿਲੀ ਜਾਂਦੀ ਆ, ਸਾਨੂੰ ਨਹੀਂ ਦਿਹਾੜੀ ਨਹੀਂ ਮਿਲਦੀ, ਦਿੰਦੇ ਆ ਤਾਂ ਕਰਕੇ ਆ ਜੀ।
ਬਿਲਕੁਲ ਠੀਕ ਹੈ ਬਾਈ, ਤੁਹਾਨੂੰ ਕੀ ਪਸੰਦ ਹੈ ਵੀ congress ਨੇ ਉਰੇ ਕਿਹੜੇ ਕਿਹੜੇ ਕੰਮ ਕੀਤੇ ਜਿਹੜੇ ਕਰਕੇ, ਕਿਉਂਕਿ ਮਨਪ੍ਰੀਤ ਬਾਦਲ ਪਿੰਡਾਂ 'ਚ ਘੁੰਮ ਰਹੇ, ਕਹਿੰਦੇ ਮੈਂ ਤਾਂ ਬਾਹਲਾ ਕੰਮ ਕਰਾਇਆ ਉਰੇ।
ਇਹ ਕੀ ਕਰੇ congress, ਰਾਜੇ ਵੜਿੰਗ ਨੇ ਜਿਹੜਾ ਬਣਾਇਆ ਸਾਰਾ ਕੁਝ ਆਹ ਹੀ ਦੇ ਰਾਜੇ ਵੜਿੰਗ ਨੇ ਸੜਕਾਂ ਬਣਾਉਣ ਦਾ ਵੀ ਕੰਮ ਉਹਦਾ ਹੀ ਹੈ। ਸਾਡੇ ਘਰਾਂ ਨੂੰ ਢਾਣੀਆਂ 'ਚ ਬੈਠੇ ਘਰਾਂ ਨੂੰ ਸੜਕਾਂ ਬਣਾ ਦਿੱਤੀਆਂ।
Amrita Warring ਖੜੀ ਪਹਿਲੀ ਵਾਰ ਹੈ, ਧੀ ਮੰਨਦੇ ਹੋ?
ਹਾਂਜੀ ਹਾਂਜੀ,
ਪੂਰਾ ਬੈਚ ਲਾਇਆ ਵੀ ਸਾਡੀ ਧੀ, ਮਾਣ ਆ ਪੂਰਾ ਤੁਹਾਡਾ?
ਪੂਰਾ ਪੂਰਾ ਮਾਣ ਆ ਜੀ।
ਕੀ ਲੱਗਦਾ ਕਿੰਨੀਆਂ ਵੋਟਾਂ ਤੋਂ ਲੈ ਜਾਓਗੇ?
ਹੈਂ, ਵੋਟਾਂ ਜਿੱਤਾਂਗੇ ਜੀ।
ਡਿੰਪੀ ਢਿੱਲੋਂ ਵੀ ਮੋਹਰੋਂ ਤਗੜੇ ਆ, ਕਿਉਂਕਿ ਕਹਿੰਦੇ akali dal ਦਾ ਵੀ ਕਿਤੇ ਨਾ ਕਿਤੇ ਬੈਕਅਪ ਹੈਗਾ ਗਾ ਤੇ ਸਰਕਾਰ ਦੇ ਨਾਲ ਰਲ ਕੇ ਐਤਕੀ ਚੋਣਾਂ ਲੜ ਰਹੇ ਆ।
ਕੁੜੀਆਂ ਅਸੀਂ ਆਪਦੇ ਬਲਬੂਤੇ ਤੇ ਲੜਨੇ, ਉਹਨਾਂ ਨੇ ਆਪਦੇ ਲੜਨੀਆਂ ਜੀ। ਅਸੀਂ ਤਾਂ ਜਿਹੜੀ ਪਾਰਟੀ ਨੂੰ ਪਾਉਣਾ ਉਸੇ ਦਾ ਹੱਕ ਨਾ।
ਤੁਸੀਂ ਕੀ ਮੰਨਦੇ ਹੋ?
ਅਸੀਂ ਤਾਂ ਉਹਨੂੰ ਜਿਤਾਉਂਦੇ ਹਾਂ, ਅਸੀਂ ਤਾਂ ਹੋ ਗਏ ਨੂੰ ਵੜਿੰਗ ਨੂੰ ਜਿਤਾਉਂਦੇ ਅਸੀਂ ਤਾਂ।
ਹਾਂਜੀ, ਚੌਥਾ ਪਲਾਨ ਹੋ ਗਿਆ ਜੀ।
ਚੌਥਾ ਪਲਾਨ ਹੋ ਗਿਆ। ਅਸੀਂ ਤਾਂ ਜਦੋਂ ਵਿਚਾਰਾ ਉਹ ਪਹਿਲਾਂ ਆਇਆ ਸੀਗਾ, ਅਸੀਂ ਕੰਮ ਕਰਦੇ ਨੇ।
ਉਰੇ ਤੁਹਾਡੇ ਸਰਪੰਚ ਤਾਂ ਸਾਰੇ ਆਮ ਆਦਮੀ ਪਾਰਟੀ ਦੇ ਬਣ ਗਏ, ਐਮਐਲਏ ਦੀ ਵੋਟ ਤੁਸੀਂ ਕਹਿੰਦੇ ਹੋ ਉਧਰ ਪਾਉਣੀ ਆ, ਸਰਪੰਚੀ 'ਚ ਤਾਂ ਜਿਤਾ ਨਹੀਂ ਸਕੇ congress.
ਨਹੀਂ ਨਹੀਂ ਜੀ, ਉਹ ਹੋਰ ਸੀ ਗੱਲ, ਇਹ ਹੋਰ ਆ ਗੱਲ।
ਉਦੋਂ ਕੀ ਚੱਕਰ ਪੈ ਗਿਆ?
ਉਦੋਂ ਚੱਕਰ ਉੱਠੇ ਸਾਡਾ ਬੰਦਾ ਠਾਇਆ ਨਹੀਂ।
ਬੰਦਾ ਹੀ ਨਹੀਂ ਠਾਇਆ ਜਦੋਂ ਉਹ ਉਮੀਦਵਾਰ ਬਾਹਲੇ ਹੋ ਗਏ, ਕੋਈ ਕਿੱਧਰ ਨੂੰ ਮੂੰਹ ਕਰ ਲਿਆ, ਕਿੱਧਰ ਨੂੰ ਕਰ ਲਿਆ, ਫਿਰ ਉਹਨਾਂ ਦਾ ਮੈਂ ਲੜਨਾ, ਉਹਦਾ ਮੈਂ ਲੜਨਾ, ਮੁੜ ਕੇ ਚੁੱਪ ਕਰ ਗਏ।
ਕਾਹਨੂੰ? ਅੱਛਾ, ਫੇਰ ਨਾ ਉਦਾਂ ਹੋ ਜਾਵੇ।
ਨਹੀਂ, ਹੁਣ ਨਹੀਂ ਹੁੰਦਾ,
ਨਹੀਂ, ਉਹ ਨਹੀਂ ਹੁੰਦਾ।
ਹੁਣ ਏਕਾ ਪੂਰਾ।
ਹੁਣ ਤਾਂ ਜਮਾਂ ਇੱਕ ਥਾਂ ਬੈਠੇ ਆ।
ਪਲੇਅਰ ਬਹੁਤ ਤਕੜੇ ਤੁਹਾਡੇ ਹਲਕੇ 'ਚ, ਪੈਸਾ ਵੀ ਕਹਿੰਦੇ ਬਾਬਾ ਵੰਡਿਆ ਜਾਣਾ ਗਾ।
ਉਹਦਾ ਸਾਰਾ ਕੁਝ ਹੋਊਗਾ ਜੀ, ਉਹਦਾ ਮੈਚ ਪਿਆ ਪਿਆ, ਹੁਣ ਪਤਾ ਲੱਗੂਗਾ। ਜਿਵੇਂ
ਸੁਨੇਹਾ ਲਾਤਾ ਵੜਿੰਗਾ ਹੁਣ ਤੁਸੀਂ ਵੀ ਪੈਸਾ ਵਾਹਲਾ ਲੱਗੂ ਪਿੰਡਾਂ 'ਚ,
ਪਤਾ ਹੀ ਆ ਉਹਨਾਂ ਨੂੰ,
ਉਹਨੂੰ ਪਤਾ ਹੀ ਆ, ਉਹ ਕਿਹੜਾ ਕਮਲਾ।
ਪਤਾ ਹੀ ਆ ਉਹਨਾਂ ਨੂੰ ਜੀ।
ਕਿਉਂਕਿ manpreet badal ਸਾਰਾ ਨਹੀਂ ਐ ਮੁੱਛ ਦਾ ਸਵਾਲ ਹੈ, ਤੁਹਾਨੂੰ ਪਤਾ ਐਤਕੀ ਬਣਿਆ ਹੋਇਆ।
ਫਿਰ ਕੀ ਹੋ ਗਿਆ ਜੀ, ਸਾਰਿਆਂ ਦੀ ਮੁੱਛ ਦਾ ਸਵਾਲ ਹੀ ਹੈ।
ਕੰਮ ਹੁੰਦੇ ਆ ਬਾਈ ਵੜਿੰਗਾ ਉਹਨਾਂ ਦੇ ਰਾਜ 'ਚ? ਰਾਜੇ ਵੜਿੰਗ ਨੇ ਕੰਮ ਕਿਆ ਕਰਾਇਆ ਤੁਹਾਡੇ ਲਈ ਉਰੇ?
ਬਹੁਤ ਜ਼ਿਆਦਾ ਜੀ, ਗਰੀਬਾਂ ਦੇ ਵੀ, ਜ਼ਿਮੀਂਦਾਰਾਂ ਭਰਾਵਾਂ ਦੇ ਵੀ ਬਹੁਤ ਜ਼ਿਆਦਾ ਕੰਮ ਕਰਾਈ ਜਾਂਦਾ, ਤਾਂ ਹੀ ਅਸੀਂ ਮੰਨਦੇ ਹਾਂ ਜੀ। ਗਾਂਹ ਨੂੰ ਫੇਰ ਰਾਜੇ ਨੂੰ ਜਿਤਾਵਾਂਗੇ।
ਰਾਜੇ ਨੂੰ ਜਿਤਾਉਂਗੇ, ਹੈਟ੍ਰਿਕ ਵੱਜੂ
ਰਾਜਾ, ਹਾਂਜੀ, ਫੁੱਲ।
ਬਾਈ। ਇਹ ਤਾਂ ਫਿਰ ਐ ਹੋ ਗਿਆ ਵੀ ਜਿੱਥੇ ਅਸੀਂ ਖੜੇ ਆ ਉਹ ਸਾਰੀ ਇੱਕ ਪਾਸੜ ਹੀ ਆ ਕੰਮ, congress ਨੂੰ ਹੀ ਵੋਟ ਪਾਉਣੀ ਆ ਤੇ ਪੂਰਾ ਮਨ ਬਣਾ ਕੇ ਬੈਠੇ dimpy dhillon ਵਾਲੇ ਇੱਕ ਆ। ਇਹ ਤਾਂ ਕਹਿੰਦੇ ਵੀ ਕਹਿੰਦੇ ਹਨੇਰੀ ਲਿਆ ਦੇਣੀ। ਹਾਂਜੀ,
ਯਾਰ ਇਹ congress ਵਾਲੇ ਦਾਰੂ ਦਾ ਪਿਆਉਂਦੇ ਨੇ, ਦੂਜੀਆਂ ਪਾਰਟੀਆਂ ਪਿਆਉਂਦੀਆਂ ਯਾਰ। ਇਹਨੂੰ ਐਂ ਤਾਂ ਪੁੱਛੋ ਯਾਰ, ਵੋਟ ਲੈਣੀ ਦਾ।
ਨਹੀਂ ਮੁਸ਼ਕ ਤਾਂ ਹੋਣ ਡਿਆ ਸਾਰਿਆਂ ਤੋਂ।
ਅੱਛਾ, ਇਹ ਆਪਦੀ ਆਪ ਹੀ ਪੀਂਦੇ ਆ ਜੀ, ਫਿਰ ਸਾਨੂੰ ਨੀ ਨਾ ਪਿਆਉਂਦੇ।
ਮੈਂ ਕਾਂਗਰਸੀ ਬੰਦਾ, ਮੈਥੋਂ ਪੀ ਲੈ, ਤੈਨੂੰ ਆਖੀ ਜਾਂਦਾ ਪੀ ਲੈ ਜਿੰਨੀ ਮਰਜ਼ੀ ਤੇ ਲਾ ਪਿਆਵਾਂ ਤੈਨੂੰ ਜਿੰਨੀ ਮਰਜ਼ੀ।
ਪਿਆਉਂਦੇ ਨਹੀਂ, ਕਰਦੇ ਨਹੀਂ ਯਾਰ, ਕਹਿ ਦਿੰਦੇ ਆ।
ਤੁਸੀਂ ਵੜਿੰਗ ਦੇ ਸਮਰਥਕ ਹੋ, ਤੁਸੀਂ ਕਹਿੰਦੇ ਹੋ ਦਾਰੂ ਮੈਂ ਪਿਆਉਣਾ,
ਉਹ ਹਾਂ ਹਾਂ, ਬਹੁਤ ਪੱਕਾ ਬੰਦਾ ਮੈਂ।
ਵੋਟ ਖਰੀਦਣੀ ਪਾਪ ਆ।
ਹਾਂ, ਇਹਨੂੰ ਆਖਿਆ ਪੁੱਛ ਇਹਨੂੰ, ਇਹਨੂੰ ਆਖਿਆ।
ਹੈਂ, ਤੁਸੀਂ ਕਹਿੰਦੇ ਹੋ ਵੀ ਦਾਰੂ ਪਿਆਉਣਾ ਤੁਹਾਨੂੰ ਵੋਟ ਵੜਿੰਗ ਨੂੰ ਪਾ ਦਈਏ, ਗਲਤ ਕੰਮ ਨਹੀਂ
ਹਾਂ, ਇਹਨੂੰ ਪਾਉਣ ਦਾ ਹੱਕ
ਨਹੀਂ ਨਹੀਂ, ਇਹ ਤਾਂ ਗਲਤ ਆ ਜੀ।
ਹੈ? ਮੰਗ ਤਾਂ ਤੁਸੀਂ ਕੀਤੀ ਹੈ,
ਹਾਂ, ਪਿਆਰ ਨਾਲ ਪਿਆ ਦੇ।
ਜੇ ਗਲਤ ਹੈ ਗੱਲ ਤਾਂ ਤੁਸੀਂ ਕਹੀ ਵੀ ਪਹਿਲਾਂ ਦਾਰੂ ਪਿਆਉਂਦਾ ਨਹੀਂ ਰਾਜਾ,
ਨਹੀਂ।
ਪਿਆਉਂਦੇ ਹੀ ਨਹੀਂ ਕਿਸੇ ਨੂੰ ਜੀ, ਇਹ ਪਿਆਉਂਦੇ ਨਹੀਂ ਕਿਸੇ ਨੂੰ, ਦੂਜੀਆਂ ਪਾਰਟੀਆਂ ਮਨਪ੍ਰੀਤ ਪਿਆਈ।
ਪਿਆਉਂਦੇ ਕਿਉਂ ਨਹੀਂ? ਐਵੇਂ ਮਾਰੀ ਜਾਂਦਾ। ਤੈਨੂੰ ਹੁਣੇ ਆਖਿਆ ਪੀ ਲੈ ਜਿੰਨੀ ਮਰਜ਼ੀ।
ਪਿਆਉਂਦੇ ਉਰੇ ਉਹਦਾ ਵੜਿੰਗ ਉਹਨਾਂ ਦੀ ਦਾਰੂ ਆ ਰਹੀ ਹੈ ਉਰੇ?
ਉਹ ਆਪਾਂ ਨਹੀਂ ਉਦੋਂ ਪੀਣੇ, ਆਪਾਂ ਉਹਦਾ ਖਰਚਾ ਨਹੀਂ ਕਰਾਉਣਾ। ਮੈਥੋਂ ਜਿਹੜਾ ਨਹੀਂ ਪੀ ਲਏ। ਹਾਂ ਹਾਂ ਵੀ ਦਾਰੂ
ਕਿਵੇਂ ਹਾਲ ਹੈ ਵੀ ਨੌਜਵਾਨ ਸਾਥੀ ਆਇਆ ਮੂਹਰੇ, ਕੀ ਕਹਿਣਾ?
ਵੀ ਦਾਰੂ ਨਾਲ ਥੋੜ੍ਹੀ ਆ ਵੀ ਕੰਮ ਚੱਲੂਗਾ ਬਈ, ਆਪਣਾ ਕੋਈ ਕੰਮ ਧੰਦਾ ਜਿਹੜਾ ਕੋਈ ਹੋਰ ਆ, ਕੋਈ ਉਹਦੇ ਨਾਲ।
ਰੁਜ਼ਗਾਰ ਦੀ ਗੱਲ ਹੈ ਨਾ, ਰੁਜ਼ਗਾਰ ਨੌਕਰੀਆਂ ਹੋਣੀਆਂ, ਰੁਜ਼ਗਾਰ ਮਿਲਿਆ ਉਰੇ?
ਵਾਧੂ ਮਜ਼ੇ
ਯਾਰ, ਸਾਡੇ ਪਿੰਡ ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲੀ।
ਕੋਈ ਨੌਕਰੀ ਨਹੀਂ। ਲੈ ਵੀ ਮੁੰਡਿਆਂ ਨੇ ਸਿਆਣੀ ਗੱਲ ਕੀਤੀ, ਉਧਰ ਤਾਂ ਦਾਰੂ 'ਚ ਹੀ ਉਲਝੇ ਹੋਏ ਕਿਵੇਂ?
ਹਾਂਜੀ, ਸਾਡੇ ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲੀ, ਭਾਵੇਂ ਦੀ ਕੋਈ ਸਰਕਾਰ congress ਦੀ ਆਈ ਹੈ, ਚਾਹੇ ਅਕਾਲੀਆਂ ਦੀ ਆਈ ਹੈ, ਚਾਹੇ ਆਮ ਵਾਲਿਆਂ ਦੀ ਆਈ ਹੈ। ਕੋਈ ਬੰਦਾ ਸਾਡੇ ਪਿੰਡ 'ਚ ਕਹਦੇ ਵੀ ਸਾਨੂੰ ਕਿਸੇ ਨੂੰ ਨੌਕਰੀ ਨਹੀਂ ਮਿਲੀ।
ਮਨਪ੍ਰੀਤ ਬਾਦਲ ਕਹਿੰਦੇ ਪੁੱਛਦਾ ਫਿਰਦਾ ਵੀ ਕਿਹੜੇ ਮਹਿਕਮੇ ਚ ਲਵਾਉਣਾ।
ਕੁੱਲ ਨਹੀਂ ਪੁੱਛਣਾ ਜੀ, ਹੁਣ ਤਾਂ ਕੁੱਲ ਨਹੀਂ ਪੁੱਛਣਾ ਸਰ, ਹੁਣ ਤਾਂ ਕੁੱਲ ਹੀ ਪੁੱਛੂਗਾ, ਹੁਣ ਨਹੀਂ ਕੋਈ, ਹੁਣ ਤਾਂ ਕਿਸੇ ਦੀ ਟੈਨਸ਼ਨ ਨਹੀਂ, ਹੁਣ ਤਾਂ ਹਰ ਇੱਕ ਘਰ ਘਰ ਵੜੇ ਫਿਰਦੇ, ਕੁੱਲ ਨਹੀਂ ਪੁੱਛਣਾ। ਅੱਜ ਤੋਂ ਪਹਿਲਾਂ ਤਾਂ 10 ਦਿਨ ਕਿਸੇ ਨੇ ਕੀ ਕੀਤਾ? ਨਹੀਂ ਕੀਤਾ ਕਿਸੇ ਨੇ। ਆਹ ਸਾਡੇ ਸੜਕਾਂ ਗਲੀਆਂ ਨਾਲੀਆਂ ਬਣੀਆਂ, ਇਹ ਵੜਿੰਗ ਸਾਹਿਬ ਨੇ ਬਣਵਾਈਆਂ ਜਿਹੜੀਆਂ ਬਣਵਾਈਆਂ ਹੁਣ। ਆਹ ਸਾਡੇ ਵਿੱਕੀ ਬਾਈ ਜੈਤਕਾ ਸੀਗੇ ਸਰਪੰਚ ਸਾਹਿਬ, ਉਹਨਾਂ ਨੇ ਸਾਡੇ ਕੋਲ ਜ਼ਰੂਰ ਕੱਢਿਆ ਸਾਡੇ ਪਿੰਡ ਦਾ ਜੀ।
ਪਹਿਲਾਂ ਮਤਲਬ ਗਲੀਆਂ ਦਾ ਵੀ ਨਾਸ ਵੱਜਾ ਸੀ ਹੈਂ।
ਜਮਾਂ ਜੀ, ਆ ਸਾਰੇ ਬੰਦੇ ਬੈਠੇ, ਪੁੱਛੋ ਇਹਨਾਂ ਨੂੰ ਜਿਹਦੇ ਬਣੀਆਂ ਸੀ ਕਿਸੇ ਦੇ, ਕਿਸੇ ਨੂੰ ਪੁੱਛ ਲਓ ਤੁਸੀਂ।
ਫੇਰ ਕਿਹਨੂੰ ਵੋਟ ਪਾਉਣ ਦਾ ਮਨ ਬਣਾਇਆ? ਨੌਕਰੀ ਤਾਂ ਮਿਲੀ ਨਹੀਂ।
ਅਸੀਂ ਤਾਂ ਹੁਣ ਕੇਰਾਂ ਦਾ ਇਸੇ ਨੇ ਪਾਉਣੀਆਂ ਜੀ ਵੜਿੰਗ ਨੂੰ, ਜਦੋਂ ਪਹਿਲਾਂ ਤੋਂ ਇਹਦੇ ਨਾਲ ਜੁੜੇ ਹੋਏ ਆ। ਹਾਂਜੀ, ਇਹ ਇਸੇ ਨੇ ਪਾਉਣੀਆਂ ਵੜਿੰਗ ਨੂੰ।
ਅੱਛਾ, ਮਤਲਬ ਪੀੜ੍ਹੀ ਦਰ ਪੀੜ੍ਹੀ congress ਜਿਤਾ ਰਿਹਾ।
ਹਾਂਜੀ ਹਾਂਜੀ ਹਾਂਜੀ, ਅੱਜ ਦੇ ਵਿੱਚ ਜਿਤਾਵਾਂਗੇ, ਮਾਲਕ ਸੁੱਖ ਰੱਖੇ।
ਸਾਡਾ ਜਿਹੜਾ ਹੁਣ ਗਲੀਆਂ ਨਾਲੀਆਂ ਦਾ ਕੋਹੜ ਕੱਢਿਆ ਜੀ, ਇਹ ਸਾਡਾ congress ਨੇ ਕੱਢਿਆ ਜੀ।
congress ਨੇ ਕੱਢਿਆ ਹੈ ਬਾਈ। ਲੈ ਵੀ ਕੰਮ ਤਾਂ ਤੁਸੀਂ ਕੀਤੇ, ਕਹਿੰਦੇ ਵੀ ਕੋਹੜ ਜਿਹੜਾ ਗਲੀਆਂ ਨਾਲੀਆਂ ਦਾ congress ਨੇ ਕੱਢਿਆ।
ਹਾਂਜੀ ਹਾਂਜੀ, ਜਿੱਥੋਂ ਦੀ ਬੰਦਾ ਨਹੀਂ ਲੰਘਦਾ ਉੱਥੇ ਹੀ ਸੜਕਾਂ ਬਣਾਈਆਂ ਪਈਆਂ ਜੀ। ਸਾਡੇ ਛੱਪੜ ਵੇਚ।
ਪਰ ਮੁੰਡਿਆਂ ਨੇ ਗੱਲ ਕਹੀ, ਕਹਿੰਦੇ ਵੀ ਤੁਸੀਂ ਗਲੀਆਂ ਨਾਲੀਆਂ 'ਚ ਫਸੇ, ਨੌਕਰੀ ਤਾਂ ਦਵਾਓ ਮੁੰਡਿਆਂ ਨੂੰ।
ਨੌਕਰੀਆਂ ਜਦੋਂ ਹੁਣ ਸਰਕਾਰ ਬਣੂਗੀ ਫੇਰ ਹੀ ਲਵਾਉਗੀ, ਉਦੋਂ ਪਹਿਲਾਂ ਕਿੱਥੋਂ ਲਵਾ ਦੇਂਗੇ? ਇਸ ਸਰਕਾਰ ਨੇ ਤਾਂ ਲਵਾਈ ਨਹੀਂ ਕੋਈ, ਚੌਂਕੀਦਾਰ ਵੀ ਨਹੀਂ ਰੱਖਿਆ ਇਹਨਾਂ ਨੇ।
ਰਾਜੇ ਵੜਿੰਗ ਹੋਣੀ ਵੀ ਤਾਂ ਸਰਕਾਰ ਦਾ ਹਿੱਸਾ ਰਹੇ ਆ, ਮੰਤਰੀ ਵੀ ਰਹੇ ਆ ਉਸ ਮੰਤਰਾਲੇ 'ਚੋਂ। ਆਪਣੇ ਇੱਧਰ ਕਿੰਨੀਆਂ
ਮੰਤਰੀ ਰਹੇ ਆ ਤਾਂ ਰੋਡਵੇਜ ਦੇ ਡਰਾਈਵਰ ਕੰਡਕਟਰਾਂ ਨੂੰ ਪੁੱਛੋ ਵੀ ਰਾਜੇ ਵੜਿੰਗ ਦੀ ਖਾਤਰ ਕੀ ਜਾਂਦੇ ਆ ਉੱਥੇ ਫਿਰਦੇ ਬਾਹਰ ਤੇ ਆਪਦੇ ਮਾਪਿਆਂ ਦੇ ਵੋਟਾਂ।
ਆਪਣੇ ਹਲਕੇ 'ਚੋਂ ਗਏ ਮਹਿਕਮੇ 'ਚ ਭਰਤੀਆਂ?
ਹਾਂ, ਹੈਗੇ ਮੁੰਡੇ ਜੀ, ਉਹ ਇੱਥੋਂ ਬੈਠੇ ਫੋਨ ਤੇ ਵੋਟਾਂ ਪਵਾਈ ਜਾਂਦੇ ਆ ਰਾਜੇ ਵੜਿੰਗ ਨੂੰ। ਅੱਛਾ। ਜਿਹੜੇ ਰੋਡਵੇਜ ਦੇ ਮੁਲਾਜ਼ਮ ਹੈ, ਉਹ ਆਂਹਦੇ ਸਾਨੂੰ ਤਾਂ ਇੱਕੋ ਰਾਜੇ ਵੜਿੰਗ ਨੇ ਇੱਕੋ ਸੁਰਗ ਵਿਖਾਇਆ ਉਹਨਾਂ ਨੂੰ।
ਆਹ ਕਿਹੜੀ ਗੱਡੀ ਆ ਗਈ? ਲੈ ਵੀ ਮਨਪ੍ਰੀਤ ਬਾਦਲ ਦੀ ਗੱਡੀ ਆ ਗਈ ਹੈ। ਬੀਜੇਪੀ ਕਹਿੰਦੇ ਪਿੰਡਾਂ 'ਚ ਵੜਦੀ ਨਹੀਂ ਸੀ ਹੁੰਦੀ, ਪਰ ਪੂਰੇ ਝੰਡੇ ਲੱਗੇ ਹੋਏ ਆ ਇਸ ਟਾਈਮ giddarbaha 'ਚ। ਮਨਪ੍ਰੀਤ ਨੇ ਗਲੀ ਗਲੀ 'ਚ ਝੰਡੇ ਲਾਏ ਹੋਏ।
ਝੰਡੇ ਲਾਈ ਫਿਰਨ ਜਿਹੜੇ ਲਾਉਂਦੇ ਆ, ਉਹ ਤਾਂ ਕਿਸਾਨਾਂ ਦੇ ਉਲਟ ਅੱਗੇ ਤਾਂ ਸਾਡੇ ਨਾਲ ਜਾਂਦੇ ਧਰਨੇ, ਹੁਣ ਸਾਨੂੰ ਕਟਾਈ ਜਾਂਦੇ ਆ ਕਿਸਾਨਾਂ ਨੂੰ। ਤੇ ਹੁਣ ਕਿਸਾਨ ਵੇਖ ਲੈਣ ਜੇ ਉਹਨਾਂ ਨੇ ਫਿਰ ਡਾਂਗਾਂ ਖਾਣੀਆਂ ਤਾਂ।
ਆਹ ਦੇਖੋ ਮਨਪ੍ਰੀਤ ਬਾਦਲ ਹੋਣਾ ਦੀ ਗਾਣਾ ਵੀ ਚੱਲਣ ਡਿਆ ਇੱਕ ਵੀ। ਗਾਣਾ ਕਿਹੋ ਜਿਹਾ ਮੈਂ ਤਾਂ ਸੁਣਿਆ ਨਹੀਂ, ਕੀ ਕਹਿੰਦੇ ਗਾਣੇ 'ਚ?
ਉਹ ਮੈਂ ਨਹੀਂ ਇਹਨਾਂ ਦਾ ਗਾਣਾ ਸੁਣਦਾ।
ਗਾਣਾ ਨਹੀਂ ਸੁਣਦੇ ਮਨਪ੍ਰੀਤ ਦਾ?
ਨਾ ਨਾ।
ਉਹ ਦੇਖੋ ਚੰਗੀ ਤਰ੍ਹਾਂ ਤੁਸੀਂ ਜਾਣਦੇ ਹੋ। ਜਾਣਦੇ ਹੋ ਚੰਗੀ ਤਰ੍ਹਾਂ?
ਜਾਣਦੇ ਆ ਚੰਗੀ ਤਰ੍ਹਾਂ।
ਮਨਪ੍ਰੀਤ ਬਾਦਲ ਹੋਣਾ ਨੂੰ
ਜਾਣਦੇ ਆ ਚੰਗੀ ਤਰ੍ਹਾਂ।
congress ਦਾ ਹਿੱਸਾ ਰਹੇ ਉਹ।
congress ਦਾ ਹਿੱਸਾ ਰਹੇਗਾ ਤਾਂ ਹੀ ਮਾਂਜੀ ਹੈ। ਭਾਵੇਂ ਵਿੱਤ ਮੰਤਰੀ ਬਣ ਕੇ ਉਹਨੇ ਕਰਿਆ ਕੀ ਸੀ?
ਕਿਵੇਂ?
ਇਹਦਾ ਫਾਇਦਾ ਕਰ ਗਿਆ ਸਾਡਾ ਹਾਂ, ਇਹਨੂੰ ਜਿਹੜੀਆਂ ਕੋਈ 20-30 ਹਜ਼ਾਰ ਪਾਉਣਗੀਆਂ, ਉਸ ਇਹਨਾਂ ਦੀ ਪਾਰਟੀ ਦੀਆਂ ਪੈਣੀਆਂ, ਸਾਡੀਆਂ ਵੱਧ ਜਾਣੀਆਂ।
ਮਤਲਬ ਤੁਸੀਂ ਕਹਿ ਰਹੇ ਹੋ ਵੀ ਮਨਪ੍ਰੀਤ ਬਾਦਲ ਗਿੱਦੜਬਾਹੇ ਆਇਆ ਤਾਂ ਰਾਜੇ ਵੜਿੰਗ ਨੂੰ ਜਿਤਾਉਣ ਆਇਆ।
ਜਿਤਾਉਣ ਆਇਆ, ਇਹ ਸਹੀ ਕੀਤੀ ਗੱਲ।
ਆਹ ਕਿਹੜਾ ਸਮੀਕਰਨ ਕੱਢਿਆ ਤੁਸੀਂ?
ਹਾਂ ਹੈਂ।
ਇਹ ਮਤਲਬ ਕਿਵੇਂ ਸੋਚਿਆ?
ਮੈਂ ਸੋਚਿਆ ਵੀ ਇਹਨੂੰ ਵੋਟਾਂ ਜਿਹੜੀਆਂ ਇਹਨੂੰ ਪੈ ਗਈਆਂ, ਉਹ ਇਹਨਾਂ ਦੀ ਪਾਰਟੀ ਦੀਆਂ ਪੈਣੀਆਂ, ਅਸੀਂ ਤਾਂ ਪਾਉਂਦੇ ਕਾਂਗਰਸੀ, ਬੰਦਾ ਸਾਡਾ ਪਾਉਂਦਾ ਨਹੀਂ ਕੋਈ।
ਲੈ ਵੀ ਅਸੀਂ ਮੱਲਣ ਇੱਥੇ ਪੰਚਾਇਤਾਂ ਤਿੰਨ ਆ ਤੇ ਸ਼ਾਇਦ ਜਿਹੜੀ ਸੱਥ 'ਚ ਅਸੀਂ ਖੜੇ ਆ ਇਹ ਸਾਰੀ ਕਾਂਗਰਸੀ ਆ ਤੇ ਸਾਰੇ ਕਹਿੰਦੇ ਵੀ ਰਾਜਾ ਵੜਿੰਗ ਜਿੱਤੂਗਾ। ਹੈ
ਨਹੀਂ, ਜਿੱਤੂਗਾ ਜੀ ਰਾਜਾ ਵੜਿੰਗ। ਹਾਂ।
ਡਿੰਪੀ ਢਿੱਲੋਂ ਤੋਂ ਮਤਲਬ ਤੁਹਾਨੂੰ ਵਿਚਾਰਾ ਤਿੰਨ ਵਾਰੀ ਹਾਰ ਲਿਆ, ਕਹਿੰਦੇ ਵੀ ਹਲਕੇ 'ਚ ਲੋਕ ਉਹਨੂੰ ਮੌਕਾ ਵੀ ਦੇਣਾ ਚਾਹੁੰਦੇ ਆ।
ਨਹੀਂ, ਡਿੰਪੀ ਢਿੱਲੋਂ ਨੂੰ ਵੀ ਮੌਕਾ ਦਿੰਦੇ, ਉਹ ਕਰਮਾਂ ਦਾ ਹੀ ਮਾੜਾ, ਹਾਂ, ਹਾਰ ਜਾਂਦਾ ਵਿਚਾਰਾ।
ਐਤਕੀ ਬਣੂ ਗੱਲ ਕਿ ਨਹੀਂ?
ਵੇਖੋ ਜੀ, ਇਹ ਮੁਕਾਬਲਾ ਆਇਆ ਪੂਰਾ ਫਸਮਾ ਫਸਮਾ।
ਮੁਕਾਬਲਾ ਫਸਵਾ ਮੁਕਾਬਲਾ ਤੁਸੀਂ ਦੋ ਕੋਣਾ ਮੰਨਦੇ ਹੋ ਕਿ ਤਿੰਨੇ ਖਿਡਾਰੀਆਂ ਨੂੰ ਮੁਕਾਬਲੇ 'ਚ ਮੰਨਦੇ ਹੋ?
ਦੋ ਕੋਣਾ ਮੰਨਦੇ ਆ ਜੀ।
ਦੋ ਕਿਹੜੇ ਕਿਹੜੇ?
ਤੀਜਾ ਇਹ ਡਿੰਪੀ ਤੇ ਰਾਜਾ।
ਡਿੰਪੀ ਤੇ ਰਾਜਾ ਵੜਿੰਗ ਤੇ ਮਨਪ੍ਰੀਤ
ਹਾਂ, ਮਨਪ੍ਰੀਤ ਤਾਂ ਨਹੀਂ ਜੀ, ਨਾ।
ਮੁਕਾਬਲੇ 'ਚ ਹੀ ਨਹੀਂ। ਓਏ ਹੋਏ ਹੋਏ, ਨਵੀਂ ਗੱਲ, ਮਨਪ੍ਰੀਤ ਹੁਣ ਮੁਕਾਬਲੇ 'ਚੋਂ ਬਾਹਰ ਕੱਢਤਾ ਇਸ ਸਾਥ ਨੇ। ਸੋ ਗਿੱਦੜਬਾਹੇ ਦੀ ਅਪਡੇਟ, ਤੁਸੀਂ ਹੁਣ ਤੱਕ ਲੋਕਾਂ ਨਾਲ ਗੱਲਬਾਤ ਕੀਤੀ ਵੀ ਰਾਜੇ ਵੜਿੰਗ ਦੇ ਕੰਮ ਨੂੰ ਸਰਾਹ ਰਹੇ ਨੇ ਤੇ ਨੋਕ ਝੋਕ ਵੀ ਤੁਸੀਂ ਦੇਖੀ, ਦਾਰੂ ਦੀ ਗੱਲ ਵੀ ਚੱਲ ਰਹੀ ਆ ਤੇ ਇੱਕ ਗੱਲ ਆਫ the record ਇਹ ਵੀ ਚੱਲੀ ਕਿ ਪੈਸਾ ਬਹੁਤ ਐਤਕੀ ਗਿੱਦੜਬਾਹੇ ਵੰਡ ਹੋਣਾ। ਇਹ ਗੱਲ ਠੀਕ ਹੈ? ਹਾਂਜੀ,
ਠੀਕ ਹੈ ਜੀ, ਠੀਕ ਹੈ ਜੀ, ਪੈਸੇ ਤਾਂ ਵੰਡਣਗੇ ਸਾਰੀ।
ਜਿੱਧਰੋਂ ਪੈਸੇ ਵੱਧ ਗਏ ਫਿਰ ਵੋਟ ਉਧਰ ਨੂੰ ਹੋ ਜੂ।
ਨਹੀਂ ਜੀ,
ਪੈਸੇ ਵੰਡਣ ਲੱਗੇ ਸਹੁੰ ਵੀ ਖਵਾਉਂਦੇ ਹੁੰਦੇ ਲੀਡਰ ਵੀ ਸਹੁੰ ਹੈ।
ਪਾਈ ਜਾਂਦੇ, ਇਹ ਆਪ ਪਾਈ ਜਾਂਦੇ ਤੇ ਜਦੋਂ ਗਰੀਬ ਮੌਕੇ ਤੇ ਪਾ ਦੂਗਾ, ਉਹਦੇ ਨਾਲ ਕੀ ਹੋ ਜਾਊਗਾ ਜੀ ਫਿਰ? ਸਮਾਂ ਤਾਂ ਪਾਉਣਗੇ, ਪੁੱਤਾਂ ਦੀਆਂ ਪਾਉਂਦੇ, ਅਗਲਾ ਪਾ ਦੂਗਾ। ਇਹ ਨਹੀਂ ਪਾਉਂਦੇ, ਗੁਰੂ ਗ੍ਰੰਥਾਂ 'ਚ ਝੂਠਿਆਂ ਸਹੁੰਆਂ ਪਾਈ ਗਏ ਤੇ ਤਾਂ ਹੀ ਤਾਂ ਮਾਂਜੇ ਪਏ ਆ।
ਆ ਬਾਬਾ ਕੀ ਬਾਤ ਹੈ, ਬੜਾ ਸੋਹਣਾ ਹੱਸਿਆ।
ਇਹ ਜਮਾਂ ਸੱਚ ਗੱਲ ਹੈ ਜੀ।
ਸਹੁੰ ਖਾਧੀ ਤੁਸੀਂ ਕਦੀ ਪੈਸੇ ਲੈਣ ਲੱਗੇ?
ਨਾ।
ਬਿਨਾਂ ਸਹੁੰ ਖਾਧੇ ਲਏ?
ਤੇ ਆਪਾਂ ਲਈ ਨਹੀਂ।
ਓਏ ਹੋਏ ਹੋਏ,
ਉਹ ਲਿਸਟ ਤੇ ਹੱਥ ਯਾਰ ਰਖਾਉਂਦੇ ਹੁੰਦੇ ਆ ਜੀ।
ਵਾਹ ਠੀਕ ਆ ਬਾਈ। ਕਿਵੇਂ ਫਿਰ ਹੁਣ ਤਾਂ ਸਮਝ ਲੱਗ ਗਈ ਵੀ ਇੱਧਰ ਵਾਲੇ ਕਹਿੰਦੇ ਵੜਿੰਗ ਜਿੱਤੂ।
ਤੇ ਵੜਿੰਗ ਨੇ ਨਹੀਂ ਅਸੀਂ ਆ ਜੀ, ਵੜਿੰਗ ਨੂੰ ਹੀ ਪਾਉਣੀਆਂ ਸੀ ਵੀ ਜੀ। ਹਾਂਜੀ।
ਮੂੰਹ ਲਿਆ ਨੂੰ ਤਾਂ ਨਹੀਂ ਕਹਿ ਰਹੇ ਵੀ ਬਾਬੇ ਬੈਠੇ ਆ?
ਨਾ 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 ਜੀ, ਆਪਾਂ ਨੂੰ ਕਿਸੇ ਦੀ ਕੋਈ ਝੇਪ ਨਹੀਂ ਇਹਨਾਂ ਦੀ ਵੀ ਤੇ ਨਾ ਉਹਦੀ। ਅਸੀਂ ਪਹਿਲਾਂ ਤੋਂ congress ਨਾਲ ਜੁੜੇ ਹਾਂ ਤੇ congress ਨੂੰ ਹੀ ਪਾਉਣੀਆਂ ਜੀ। ਹਾਂਜੀ।
ਬਹੁਤ ਬਹੁਤ ਧੰਨਵਾਦ। ਮੱਲਣ ਪਿੰਡ ਬੜੀ ਖੁੱਲ੍ਹ ਕੇ ਗੱਲ ਕਰਦੇ ਆ, ਇੱਕ ਤਰਫਾ ਹੀ ਮੁਕਾਬਲਾ ਬਣਾਇਆ ਹੋਇਆ ਇਹਨਾਂ ਨੇ। ਇਹ ਮੰਨਦੇ ਕਿ ਡਿੰਪੀ ਤੇ ਰਾਜੇ ਅੰਮ੍ਰਿਤਾ ਵੜਿੰਗ ਵਿਚਾਲੇ ਮੁਕਾਬਲਾ, ਮਨਪ੍ਰੀਤ ਨੂੰ ਹੱਲੇ ਸੀਰੀਅਸ ਨਹੀਂ ਲੈ ਰਹੇ। ਵੇਖਦੇ ਆ ਕਿ ਆਉਣ ਵਾਲੇ ਨਤੀਜੇ ਵਾਲੇ ਦਿਨ ਕੀ ਬਣਦਾ ਹੈ।